ਇਹ ਕਹਾਣੀ ਹੈ ਅਮਾਨਤ 'ਚ ਖਿਆਨਤ ਦੀ। ਬੰਦਾ ਜਦੋਂ ਕੋਈ ਦੋ ਪੈਸੇ ਜੋੜਦਾ ਹੈ, ਦੋ ਪੈਸੇ ਕਮਾਉਂਦਾ ਹੈ, ਤਾਂ ਉਹ ਸਭ ਤੋਂ ਪਹਿਲਾਂ ਭਰੋਸਾ ਕਰਦਾ ਹੈ ਕਿ ਮੇਰਾ ਪੈਸਾ ਸੁਰੱਖਿਅਤ ਰਹੇਗਾ ਤੇ ਕਿੱਥੇ ਰਹੇਗਾ? ਬੈਂਕ। ਬੈਂਕ ਤੇ ਬੰਦਾ ਭਰੋਸਾ ਕਰਦਾ ਹੈ। ਪਰ ਜਦੋਂ ਬੈਂਕ 'ਚ ਕੰਮ ਕਰਦਾ ਇੱਕ ਮੈਨੇਜਰ ਹੀ ਆਪਣੇ ਖਾਤਾ ਧਾਰਕਾਂ ਦਾ ਪੈਸਾ ਖਾ ਜੇ, ਹੜਪ ਕਰ ਜੇ, ਤਾਂ ਯਕੀਨਨ ਲੋਕਾਂ ਦਾ ਬੈਂਕ ਤੋਂ ਭਰੋਸਾ ਟੁੱਟਣਾ ਜਾਇਜ਼ ਜਿਹਾ ਹੋ ਜਾਂਦਾ ਹੈ। ਗੱਲ ਕਰ ਰਹੇ ਹਾਂ AXIS BANK ਦੀ। AXIS BANK ਨਿੱਜੀ ਅਦਾਰਾ ਹੈਗਾ, ਲੱਖਾਂ ਕਰੋੜਾਂ ਉਹਦੇ ਖਾਤਾ ਧਾਰਕ ਨੇ, ਬਹੁਤ ਵਿਸ਼ਵਾਸ ਉਸ ਤੇ ਲੋਕ ਕਰਦੇ ਨੇ। ਪਰ AXIS BANK ਦੀ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦਾ ਖੇਤਰ ਮੁੱਲਾਂਪੁਰ, ਮੁੱਲਾਂਪੁਰ ਦਾ ਪਿੰਡ ਬੰਸੇਪੁਰ, ਬੰਸੇਪੁਰ ਸ਼ਾਖਾ ਦੇ ਵਿੱਚ ਜੋ ਘਟਨਾ ਵਾਪਰੀ ਉਸ ਨੇ ਇੱਕ ਵਾਰ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ। ਹਾਲ ਹੀ ਵਿੱਚ ਲੰਘੇ ਵੈਲੈਂਟਾਈਨ ਡੇ ਵਾਲੇ ਦਿਨ ਦੀ ਗੱਲ ਹੈ, ਚੌਦਾਂ ਫਰਵਰੀ ਦੀ। ਮੁੱਲਾਂਪੁਰ ਥਾਣੇ ਇੱਕ ਐਫ ਆਈ ਆਰ ਦਰਜ ਹੁੰਦੀ ਹੈ। ਤਸਵੀਰਾਂ 'ਚ ਤੁਸੀਂ ਦੇਖ ਵੀ ਰਹੇ ਹੋ ਜਿਸ ਸ਼ਖਸ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ। ਇਹ ਐਫ ਆਈ ਆਰ ਦਰਜ ਹੁੰਦੀ ਹੈ ਬੰਸੇਪੁਰ ਬ੍ਰਾਂਚ ਦੇ ਸ਼ਾਖਾ ਦੇ ਮੈਨੇਜਰ ਗੌਰਵ ਸ਼ਰਮਾ ਦੇ ਖਿਲਾਫ, ਜੋ ਕਿ ਮੂਲ ਰੂਪ ਤੋਂ ਪਿੰਡ ਭੋਆ ਪਠਾਨਕੋਟ ਦਾ ਰਹਿਣ ਵਾਲਾ ਹੈਗਾ। ਇਸ ਬੈਂਕ ਦੇ ਵਿੱਚ ਉਹ ਮੈਨੇਜਰ ਦੇ ਤੌਰ ਤੇ ਨਿਯੁਕਤ ਹੁੰਦਾ ਹੈ ਅਤੇ ਉਸ ਤੇ ਭਰੋਸਾ ਕਰਕੇ ਜਿਹੜੇ ਖਾਤਾ ਧਾਰਕ ਆਪਣਾ ਪੈਸਾ ਉਸ ਨੂੰ ਦੇ ਜਾਂਦੇ ਸਨ, ਹਸਤਾਖਰ ਕਰਕੇ ਦੇ ਦਿੰਦੇ ਸਨ ਕਿ ਸਾਡਾ ਪੈਸਾ ਸੁਰੱਖਿਅਤ ਹੋ ਕੇ ਸਾਡੇ ਖਾਤੇ ਵਿੱਚ ਜਮ੍ਹਾਂ ਹੋ ਜਾਏਗਾ, ਤਾਂ ਉਹਨਾਂ ਲੋਕਾਂ ਦੇ ਪੈਰਾਂ ਤਲਿਓਂ ਜ਼ਮੀਨ ਨਿਕਲ ਗਈ ਕਿ ਹੋਰ ਕੋਈ ਨਹੀਂ, ਇਹ AXIS BANK ਦਾ ਮੈਨੇਜਰ ਗੌਰਵ ਸ਼ਰਮਾ ਹੀ ਉਹਨਾਂ ਦਾ ਪੈਸਾ ਖਾ ਗਿਆ। ਗੱਲ ਤਾਂ ਇਹ ਉੱਡੀ ਸੀ ਕਿ ਸ਼ਾਇਦ ਉਸਨੇ ਪੰਤਾਲੀ ਤੋਂ ਪੰਜਾਹ ਕਰੋੜ ਰੁਪਏ ਦਾ ਘਪਲਾ ਗਬਨ ਕੀਤਾ ਹੈ। ਪੁਲਿਸ ਕੋਲ ਸ਼ਿਕਾਇਤ ਜਾਣ ਤੋਂ ਬਾਅਦ ਐਫ ਆਈ ਆਰ ਦਰਜ ਹੁੰਦੀ ਹੈ ਤੇ ਅੱਜ ਗੌਰਵ ਸ਼ਰਮਾ ਨੂੰ ਫੜ ਲਿਆ ਗਿਆ। ਐਸ ਪੀ ਸਿਟੀ ਮੋਹਾਲੀ ਤੁਸ਼ਾਰ ਗੁਪਤਾ ਉਹਨਾਂ ਨੇ ਹੁਣੇ ਹੀ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਕਿ ਨੇਪਾਲ ਬਾਰਡਰ ਤੋਂ ਅਸੀਂ ਗੌਰਵ ਸ਼ਰਮਾ ਨੂੰ ਫੜ ਕੇ ਲਿਆਂਦਾ, ਜਿਹੜਾ ਪੈਸਾ ਇਹਨੇ ਗਬਨ ਕੀਤਾ ਉਹ ਦਸ ਤੋਂ ਬਾਰਾਂ ਕਰੋੜ ਰੁਪਈਆ ਹੈਗਾ ਤੇ ਪੈਸਾ ਇਹਨੇ ਆਪਣੇ ਮਾਂ ਪਿਓ ਤੇ ਹੋਰ ਪਰਿਵਾਰਿਕ ਮੈਂਬਰਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤਾ ਸੀ। ਬਾਰਾਂ ਕਰੋੜ ਕੋਈ ਛੋਟੀ ਰਕਮ ਨਹੀਂ ਹੁੰਦੀ ਤੇ ਇਹ ਗਬਨ ਕਰਨ ਤੋਂ ਬਾਅਦ ਗੌਰਵ ਸ਼ਰਮਾ ਸਿਰਫ ਪੰਦਰਾਂ ਤੋਂ ਵੀਹ ਲੱਖ ਰੁਪਏ ਖਰਚ ਕਰ ਪਾਇਆ ਸੀ। ਇੱਕ ਲਗਜ਼ਰੀ ਸਫਾਰੀ ਗੱਡੀ ਉਹਨੇ ਖਰੀਦੀ ਸੀ। ਚਰਚਾ ਸੀ ਕਿ ਸ਼ਾਇਦ ਉਹ ਥਾਈਲੈਂਡ ਭੱਜ ਗਿਆ ਜਾਂ ਭੱਜਣ ਦੀ ਫਿਰਾਕ ਦੇ ਵਿੱਚ ਹੈ, ਪਰ ਕਾਨੂੰਨ ਦੇ ਲੰਮੇ ਹੱਥਾਂ ਨੇ ਉਹਨੂੰ ਧਰ ਦਬੋਚਿਆ। ਅੱਜ ਪ੍ਰੈਸ ਕਾਨਫਰੰਸ 'ਚ ਉਹਨੂੰ ਪੇਸ਼ ਵੀ ਕੀਤਾ ਗਿਆ ਮੀਡੀਆ ਸਾਹਮਣੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਵੀ ਰਹੇ ਹੈਗੇ ਹੋ।
ਔਰ ਹਾਲ ਹੀ ਵਿੱਚ ਅੱਜ ਕੱਲ ਇਹ ਗੌਰਵ ਸ਼ਰਮਾ ਮੈਨੇਜਰ ਨਿਊ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਟਾਵਰ ਪ੍ਰਾਇਮਰੀ ਏ ਅੰਬਿਕਾ ਫਲੋਰੈਂਸ ਪਾਰਕ ਦੇ ਵਿੱਚ ਰਹਿ ਰਿਹਾ ਸੀਗਾ। ਸੋ ਹੁਣ ਪੁਲਿਸ ਨੇ ਉਹ ਗੱਡੀ ਵੀ ਬਰਾਮਦ ਕਰ ਲਈ ਹੈ ਤੇ ਜਿਹੜਾ ਲੋਕਾਂ ਦਾ ਪੈਸਾ ਮੈਨੇਜਰ ਡਕਾਰ ਗਿਆ ਸੀ, ਖਾ ਗਿਆ ਸੀ, ਆਪਣੇ ਮਾਪਿਓ ਦੇ, ਆਪਣੇ ਸਗੇ ਸੰਬੰਧੀਆਂ ਦੇ ਖਾਤਿਆਂ ਵਿੱਚ ਪਾ ਗਿਆ ਸੀ, ਉਸ ਨੂੰ ਰਿਕਵਰ ਕਰਨ ਦੀ ਕਵਾਇਦ ਵੀ ਜਿਹੜਾ ਜਾਰੀ ਹੈਗੀ ਹੈ। ਐਸਪੀ ਗੁਪਤਾ ਉਹਨਾਂ ਵੱਲੋਂ ਦੱਸਿਆ ਗਿਆ ਕਿ ਕਰੋੜਾਂ ਰੁਪਏ ਦੀ ਰਕਮ ਜੋ ਉਹਨਾਂ ਦੇ ਖਾਤਾ ਧਾਰਕਾਂ ਦੀ ਮਨਜ਼ੂਰੀ ਤੋਂ ਬਿਨਾਂ ਆਪਣੇ ਪਰਿਵਾਰਕ ਮੈਂਬਰਾਂ, ਜਾਣਕਾਰਾਂ ਤੇ ਰਿਸ਼ਤੇਦਾਰਾਂ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਗੌਰਵ ਸ਼ਰਮਾ ਕਰਦਾ ਰਹਿੰਦਾ ਸੀ। ਉਹ ਖੁਦ ਬੈਂਕ ਮੈਨੇਜਰ ਹੈ, ਉਹਨੂੰ ਕਿਸੇ ਨੇ ਕੁਝ ਪੁੱਛਣਾ ਗਿੱਛਣਾ ਕੀ ਸੀਗਾ? ਪਰ ਫਿਰ ਵੀ ਪੁਲਿਸ ਕੋਲ ਟੈਕਨੀਕਲ ਤੌਰ ਤੇ ਇਹ ਸਾਰੇ ਮਾਮਲੇ ਦੀ ਪੜਤਾਲ ਕੀਤੀ ਗਈ। ਤਕਨੀਕੀ ਪੱਖਾਂ ਤੇ ਥੋਰੋਲੀ ਇਨਵੈਸਟੀਗੇਸ਼ਨ, ਜਾਂਚ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਦੀ ਸਹਾਇਤਾ ਦੇ ਨਾਲ ਨੇਪਾਲ ਬਾਰਡਰ ਤੋਂ ਉਸ ਨੂੰ ਫੜ ਲਿਆ ਗਿਆ। ਹੁਣ ਪੁਲਿਸ ਇਹ ਤਫਤੀਸ਼ ਕਰ ਰਹੀ ਹੈ ਕਿ ਉਸਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਇਸ ਸਾਰੇ ਘਪਲੇ ਨੂੰ ਅੰਜਾਮ ਦਿੱਤਾ ਸੀ ਔਰ ਧੋਖਾ ਜਿਹੜਾ ਉਹਨੇ ਦਸ ਤੋਂ ਬਾਰਾਂ ਕਰੋੜ ਰੁਪਏ ਦਾ ਕੀਤਾ। ਪੂਰੇ ਸਤਾਹਠ ਸ਼ਿਕਾਇਤ ਕਰਤਾ, ਸੜਸਠ ਆਪਾਂ ਕਹੀਏ ਪੰਜ ਦਰਜਨ ਦੇ ਨੇੜੇ ਸ਼ਿਕਾਇਤ ਕਰਤਾ ਇਸ ਮਾਮਲੇ ਵਿੱਚ ਪੁਲਿਸ ਕੋਲ ਪਹੁੰਚੇ ਸਨ। ਗੌਰਵ ਸ਼ਰਮਾ ਨੂੰ ਅਦਾਲਤ 'ਚ ਪੇਸ਼ ਕਰਕੇ ਪੰਜ ਦਿਨ ਦਾ ਪੁਲਿਸ ਰਿਮਾਂਡ ਵੀ ਲੈ ਲਿਆ ਗਿਆ। ਇੱਕ ਹੋਰ ਕਿੱਸਾ AXIS BANK ਦਾ, ਉਹ ਵੀ ਮੋਹਾਲੀ ਨਾਲ ਸੰਬੰਧਿਤ ਹੈ, ਜਿਹੜਾ ਕਿ ਇੱਕ ਇਮੀਗ੍ਰੇਸ਼ਨ ਕਾਰੋਬਾਰੀ ਨਾਲ ਜੁੜਿਆ ਹੋਇਆ ਹੈ, ਈਗਲ ਆਈ ਐਡਵਾਈਜ਼ਰ ਇਮੀਗ੍ਰੇਸ਼ਨ। ਉਸ ਤੇ ਵੀ ਇੱਕ ਧੋਖੇ ਦੀ ਐਫ ਆਈ ਆਰ ਦਰਜ ਹੁੰਦੀ ਹੈ। ਐਫ ਆਈ ਆਰ ਚੰਡੀਗੜ੍ਹ 'ਚ ਦਰਜ ਹੈ, ਪਰ ਉਹਦੇ 'ਚ ਵੀ ਦੋਸ਼ੀ ਕੀ ਸੀਗਾ? AXIS BANK ਫੇਜ਼ ਗਿਆਰਾਂ ਮੋਹਾਲੀ ਦੀ ਬ੍ਰਾਂਚ, ਉਹਦੇ ਦੋ ਮੁਲਾਜ਼ਮ ਤੇ ਸੈਕਟਰ ਅੱਠ ਬ੍ਰਾਂਚ ਚੰਡੀਗੜ੍ਹ ਦਾ ਮੈਨੇਜਰ। ਮੋਹਾਲੀ ਬ੍ਰਾਂਚ ਦੇ ਦੋ ਮੁਲਾਜ਼ਮਾਂ ਤੇ ਵੀ ਉਹ ਐਫ ਆਈ ਆਰ ਦਰਜ ਹੈਗੀ ਹੈ। ਸੋ ਕਿਤੇ ਨਾ ਕਿਤੇ ਜਦੋਂ ਬੈਂਕਾਂ ਤੋਂ ਭਰੋਸਾ ਰੱਖਣ ਵਾਲੇ ਲੋਕ ਆਪਣਾ ਪੈਸਾ ਉੱਥੇ ਲੈ ਕੇ ਜਾਣ ਤੇ ਬੈਂਕਾਂ ਵਾਲੇ ਹੀ ਉਹਨਾਂ ਦਾ ਭਰੋਸਾ ਤੋੜਨ ਦਾ ਕੰਮ ਕਰਨ ਲੱਗ ਪੈਣ, ਤਾਂ ਸਵਾਲ ਤਾਂ ਖੜੇ ਹੁੰਦੇ ਨੇ ਕਿ ਆਪਣਾ ਪੈਸਾ ਸੁਰੱਖਿਅਤ ਰੱਖਣ ਲਈ ਲੋਕ ਕਿੱਥੇ ਜਾਣ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।
ਕੋਲ ਸੇ ਜੋ ਇਨਫੋਰਮੇਸ਼ਨ ਹੈ, ਉਹ ਆਈ ਹੈ ਸੜਸਠ ਬੈਂਕ ਅਕਾਊਂਟਸ ਜੋ ਹੈ, ਇਹਨਾਂ ਚੋਂ ਪੈਸੇ ਡਾਇਵਰਟ ਹੋਏ ਸੀ ਤੇ ਸੜਸਠ ਕਲੀਅਰ ਹੋ ਚੁੱਕੇ ਹੈ ਤੇ ਬਾਕੀ ਔਰ Is under verification.
ਇਹਦੇ ਵੱਲੋਂ ਕੋਈ ਪ੍ਰਾਪਰਟੀ ਵਗੈਰਾ ਵੀ ਲਈ ਗਈ ਹੈ ਜੀ?
ਦਸ ਤੋਂ ਬਾਰਾਂ ਕਰੋੜ ਹਲੇ ਸਾਹਮਣੇ ਆ ਰਿਹਾ।
ਕਿੰਨੇ ਮੈਂਬਰ ਜੀ ਸ਼ਾਮਲ ਨੇ ਇਸ ਗਰੋਹ ਦੇ ਵਿੱਚ ਜੀ? ਕੋਈ ਬੈਂਕ
ਗਿਰੋਹ ਨਹੀਂ ਹੈਗਾ ਇਹਦਾ, ਬੈਂਕ ਦੇ ਕੋਈ ਆਫੀਸ਼ੀਅਲਸ ਦੀ ਜੋ ਹੈ ਇਨਵੋਲਵਮੈਂਟ ਇਹਦੇ ਵਿੱਚ ਨਹੀਂ ਆਈ ਹੈ। ਇਹ ਸਿੰਗਲ ਹੈਂਡਡਲੀ ਆਪਣੇ ਆਪ ਹੀ ਕਰ ਰਿਹਾ ਸੀ।
ਜਿਹੜਾ ਕੈਸ਼ੀਅਰ ਫੜਿਆ ਸੀ ਜੀ?
ਜੋ ਕੈਸ਼ੀਅਰ ਫੜਿਆ ਸੀ, ਕੈਸ਼ੀਅਰ ਦਾ ਕੋਈ ਰੋਲ ਨਹੀਂ ਆਇਆ ਸਾਡੇ ਸਾਹਮਣੇ, ਬਟ ਉਹਦੀ ਤਫਤੀਸ਼ ਅਗੇਨ we are verifying. ਅਗਰ ਉਹਦਾ ਕੋਈ ਵੀ ਰੋਲ ਆਏਗਾ, ਉਹਨੂੰ ਅਕੋਰਡਿੰਗਲੀ ਇਹਦੇ ਵਿੱਚ ਰੋਪਨ ਕਰ ਲਿਆ ਨਹੀਂ, ਹਲੇ ਤਾਂ ਕੋਈ ਪ੍ਰਾਪਰਟੀ ਦੀ ਕਲੈਰਿਟੀ ਨਹੀਂ।
ਇਹਦੇ ਵੱਲੋਂ ਕੋਈ ਪ੍ਰਾਪਰਟੀ ਵੀ ਲਈ ਗਈ ਹੈ ਨਾ ਪੈਸੇ ਉਹਨਾਂ ਦੀ?
गाड़ी कौन सी ली है इसने? कैश ली है या किस टाइप का?
ਨਹੀਂ, ਇਹਨੇ ਟਾਟਾ ਟਾਟਾ ਸਫਾਰੀ ਗੱਡੀ ਲਿੱਤੀ ਸੀ, ਟਾਟਾ ਸਫਾਰੀ ਗੱਡੀ ਲਿੱਤੀ ਸੀ ਕੁਝ ਸਮਾਂ ਪਹਿਲਾਂ, ਤੇ ਉਸੇ ਗੱਡੀ ਨੂੰ ਵਰਤ ਕੇ ਇਹ ਉੱਥੋਂ ਤੱਕ ਪਹੁੰਚਿਆ ਸੀ, ਜਿਹਨੂੰ ਇਹਨੇ ਬਾਰਡਰ ਤੇ ਛੱਡ ਕੇ ਆਗੇ ਜਾਣ ਦਾ ਪਲਾਨ ਬਣਾਇਆ ਸੀ। ਇਹ ਇਹ ਕਿ ਇਹਨੂੰ ਪਤਾ ਲੱਗਿਆ ਕਿ ਮੇਰੀ ਅ, ਜੋ ਬੈਂਕ ਬ੍ਰਾਂਚ ਹੈਗੀ, ਇਹਦੇ ਵਿੱਚ ਆਡਿਟ ਆਇਆ। ਆਡਿਟ ਦੀ ਗੱਲ ਤੋਂ ਇਹ ਡਰ ਗਿਆ ਤੇ ਡਰਨ ਤੋਂ ਬਾਅਦ ਇਹਨੇ ਭੱਜਣ ਦਾ ਪਲਾਨ ਬਣਾਇਆ। ਤੋ ਇਹਦਾ ਸੀਗਾ ਕਿ ਮੈਂ ਨੇਪਾਲ ਪਹੁੰਚ ਜਾ ਤਾਂ ਕਿ ਜੋ ਮੈਂ ਇੰਡੀਅਨ ਪੁਲਿਸ ਕੇ ਹੱਥ ਸੇ ਬਾਹਰ ਹੋ ਜਾਊਂਗਾ। ਇਸ ਕਰਕੇ ਇਹ ਕਈ ਦਿਨਾਂ ਤੋਂ ਇੱਥੋਂ ਲੈ ਕਰ ਨੇਪਾਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਇਹ ਸਾਨੂੰ ਪਤਾ ਲੱਗਿਆ ਸਾਡੀ ਟੀਮ ਨੂੰ ਕਿ ਨੇਪਾਲ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਅਕੋਰਡਿੰਗਲੀ ਉੱਥੇ ਆਪਣਾ ਅ, ਨੇਪਾਲ ਬਾਰਡਰ ਤੇ ਸਾਡੀ ਟੀਮ ਨੇ ਰਾਬਤਾ ਬਣਾਇਆ ਤੇ ਅਸੀਂ ਇਮੀਡੀਏਟਲੀ ਟੀਮ ਇੱਥੋਂ ਮੂਵ ਕੀਤੀ, ਜਿਨ੍ਹਾਂ ਨੇ who were very successful in nabbing him before he could cross the Nepal border.